ਜੇ ਕਾਟਨ ਸਟੱਫ ਦੇ ਵਿੱਚ ਸੂਟ ਰਹਿਣਗੇ ਜੀ। ਇਹਨਾਂ ਆਪਾਂ ਰੱਖੜੀਆਂ ਵਾਲੇ ਵੀ ਸੇਲ ਜਿਹੜੀ ਪਾਈ ਸੀਗੀ। ਫੋਨ ਆਫ ਕਰ ਦੇ ਰਿੰਪੀ ਆਦਾ ਦੋ ਮਿੰਟ ਲਈ।
ਸਾਇਲੈਂਟ ਵੀ ਕਰ ਦੇ।
ਹੋਏ ਨਹੀਂ ਪਾਰਸਲ।
ਹੋਈ ਨਹੀਂ ਅੱਜ ਵੀ ਪਾਰਸਲ, ਕੀ ਕਹਿੰਦੇ, ਕੀ ਪ੍ਰੋਬਲਮ ਆ ਸਿਸਟਮ ਦੇ ਵਿੱਚ?
ਮਸ਼ੀਨਾਂ ਖੜੀਆਂ, ਸਿਸਟਮ ਖੜਾ ਸਾਰਾ। ਹੰਡਾਏ ਵਾਲੇ ਨੂੰ ਫੋਨ ਕੀਤਾ, ਮਤਲਬ ਮੁੰਡੇ ਦਾ ਨੰਬਰ ਹੈਗਾ, ਨੰਬਰ ਭੇਜ ਦਿੰਦਾ ਤੁਹਾਨੂੰ ਜੀ।
ਹੂੰ ਨੰਬਰ ਤੇਰੇ ਵੀਰੇ ਨੂੰ ਭੇਜ ਦੇ, ਜਦੋਂ ਸਿਸਟਮ ਚੱਲ ਗਿਆ ਕਿ ਸਾਨੂੰ ਕਾਲ ਕਰ ਦਿਓ। ਲਓ ਜੀ, ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਲੈ ਕੇ ਆਪਾਂ ਆਏ ਆ ਲਾਈਵ ਦੇ ਵਿੱਚ।
ਫਿਰ ਫੇਰ ਹੀ ਪੇਸਟ ਲੈ ਕੇ ਦਿੱਤੀਆਂ ਮੈਂ ਫਲੇਗੀ।
ਲੈ ਆਪਾਂ ਸੂਟ ਦਿਖਾਉਣੇ ਆ, ਇੱਧਰ ਗਾਲਾਂ ਨਾ ਕੱਢ, ਇਹਦੇ ਵਿੱਚ ਵੀਡੀਓ ਬਣ ਰਹੀ ਬਣ ਰਹੀ ਹੈ ਲਾਈਵ ਤੁਹਾਡੀ। ਲਓ ਜੀ, ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਤੁਹਾਡੇ ਲਈ ਲਾਈਵ ਦੇ ਵਿੱਚ ਆਪਾਂ ਜਿਹੜੇ ਲੈ ਕੇ ਆਇਆਂਗੇ। ਛੇ ਸੌ ਪੰਜਾਹ ਰੁਪਈਏ ਦਾ ਸੂਟ ਰਹੂਗਾ ਜੀ। ਬਹੁਤ ਹੀ ਵਧੀਆ ਰਿਸਪੌਂਸ ਸੀ ਇਹਦੇ ਵਿੱਚ ਪਹਿਲਾਂ ਆਪਣੇ ਲਈ।
ਇਹ ਕੱਪੜਾ ਹੀ ਨਹੀਂ ਜੀ।
ਬਹੁਤ ਪਿਆਰਾ ਕੱਪੜਾ ਗਾ, ਦੇਖੋ ਬਿਲਕੁਲ ਸੌਫਟ ਕ੍ਰਸ਼ ਕਾਟਨ ਜੀ ਲੱਗਦੀ ਆ ਇਹ ਵਾਈਟ ਦੇ ਵਿੱਚ।
ਹੂੰ ਆਹ ਇਹਦਾ ਚੁੰਨੀ ਨਹੀਂ ਹੈਗੀ ਪਰ।
ਇਹ ਪਲਾਜ਼ੋ ਹੈ, ਦੁਪੱਟਾ ਵੀ ਹੋਊਗਾ ਇੱਥੇ ਕਿਤੇ, ਚੈੱਕ ਕਰ ਲਈ, ਕੋਈ ਨਹੀਂ।
ਹੈ ਨਹੀਂ ਮੈਂ ਸੂਟ ਵਾਲੇ ਸੂਟ ਹੁਣ।
ਲਓ ਜੀ, ਛੇ ਸੌ ਪੰਜਾਹ ਰੁਪਏ ਦੇ ਵਿੱਚ ਪਹਿਲਾਂ ਸਾਰੇ ਸੂਟ ਦਿਖਾ ਦੇ ਜਿਹੜੇ ਖੋਲੇ ਹੋਏ ਨੇ। ਲਓ ਜੀ, ਜਬਰਾ HUT ਖੁੱਡੀ ਕਲਾਂ ਵੱਲੋਂ ਲਾਈਵ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟਡ ਸੂਟ। ਇਹ ਸੂਟ ਆਲ ਓਵਰ ਰਹੂਗਾ।
ਹੂੰ ਇਹ ਆਲ ਓਵਰ ਹੀ ਆ ਗਏ।
ਓਕੇ, ਆ ਲਓ ਜੀ, ਇਹ ਵਾਲਾ ਸੂਟ ਵੀ ਆਲ ਓਵਰ ਆ। ਕਈ ਭੈਣਾਂ ਦੀ ਡਿਮਾਂਡ ਸੀ ਇਹ ਵਾਲੇ ਪ੍ਰਿੰਟ ਸੂਟ ਦੀ। ਚੈੱਕ ਕਰੀ ਚੱਲਿਓ, ਸ਼ੇਅਰ ਕਰ ਦਿਓ ਜੀ ਚਲਦੇ ਚਲਦੇ ਲਾਈਵ ਨੂੰ।
ਦੱਸ ਦੇ ਇਹਦੇ ਚ ਕੱਪੜੇ ਬਾਰੇ।
ਕਾਟਨ ਹੈ ਜੀ, ਚੈੱਕ ਕਰ ਲਓ ਤੁਸੀਂ। ਕਾਟਨ ਮਸਾਬਾ ਕਾਟਨ ਪਿਓਰ, ਤੇ ਇਹਦੇ ਵਿੱਚ ਆਰੀ ਵਰਕ ਹੋਇਆ ਹੋਇਆ। ਸਾਈਡ ਤੇ ਕਰ ਦਿਓ ਵੀਰੇ। ਜ਼ਿਆਦਾਤਰ ਵਾਈਟ ਪਲਾਜ਼ੋ ਨਾਲ ਰਹਿਣਗੇ ਜਾਂ ਫਿਰ ਆਲ ਓਵਰ ਰਹਿਣਗੇ ਸੂਟ। ਇਹਦੇ ਵਿੱਚ ਪਲਾਜ਼ੋ ਰਹੂ, ਤੁਸੀਂ ਇਹਨੂੰ ਸਟ੍ਰੇਟ ਬਾਟਮ ਵੀ ਬਣਾ ਸਕਦੇ ਹੋ। ਦੁਪੱਟਾ ਵੀ ਬਹੁਤ ਸੋਹਣਾ ਲੱਗਿਆ ਹੋਇਆ, ਡਬਲ ਸ਼ੇਡ ਲਾਈਟ ਪਿੰਕ ਜਿਹਾ ਕਲਰ ਹੈ ਜੀ। ਮੈਰਿਜ ਲਈ ਵੀ ਗਰਲਿਸ਼ ਦਿਖਾ ਦਾਂਗੇ ਭੈਣੇ, ਕੋਈ ਗੱਲ ਨਹੀਂ, ਵੇਟ ਕਰੋ। ਇਹਦੇ ਦੁਪੱਟੇ ਦਾ ਸਟੱਫ ਜਿਹੜਾ ਭੈਣਾਂ ਦੁਪੱਟਾ ਪੁੱਛ ਰਹੀਆਂ ਨੇ, ਦੁਪੱਟਾ ਖੋਲ ਕੇ ਦਿਖਾ ਦਿਓ। ਇਹਦੇ ਵਿੱਚ ਜ਼ਿਆਦਾਤਰ ਦੁਪੱਟੇ ਟਾਈ ਐਂਡ ਡਾਈ ਰਹਿਣਗੇ, ਮਸਲੀਨ ਦਾ ਸਟੱਫ ਰਹੂਗਾ ਦੁਪੱਟੇ ਦਾ ਇਹਦਾ। ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਦਾ ਪ੍ਰਿੰਟ ਹੋਇਆ ਹੋਇਆ। ਲਓ ਜੀ, ਇਹਦੇ ਵਿੱਚ ਵਰਕ ਆ ਗਿਆ ਸ਼ਰਟ ਦੇ ਵਿੱਚ, ਬੈਕ ਫਰੰਟ ਦਾ ਜਿਹੜਾ ਵਰਕ ਰਹੂਗਾ, ਚੈੱਕ ਕਰ ਲਓ। ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ ਤੇ ਪਲੇਨ ਬਾਰਡਰ ਰਹੂਗੀ। ਲਓ ਜੀ, ਇਹ ਵਾਲਾ ਵੀ ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਜਿਹੜਾ ਬਣਿਆ ਹੋਇਆ, ਹਲਕਾ ਫੁਲਕਾ ਜਿਹਾ ਲਾਈਟ ਜਿਹਾ, ਬਹੁਤ ਹੀ ਸੋਹਣਾ ਜਿਹਾ। ਤੇ ਇਹ ਰਹੂਗਾ ਇਹਦੇ ਨਾਲ ਪਲੇਨ ਦੇ ਵਿੱਚ ਦੁਪੱਟਾ। ਬਕਾਇਦਾ ਜਿਹੜੀ ਲੈਸ ਦੀ ਫਿਨਿਸ਼ਿੰਗ ਆ ਉਹ ਹੋਈ ਹੋਈ ਹੈ ਇਹਦੇ ਵਿੱਚ। ਇਹਦੇ ਵਿੱਚ ਲੈਸ ਲੱਗੀ ਹੋਈ ਹੈ, ਦੇਖੋ ਚੈੱਕ ਕਰ ਲਓ ਘੇਰੇ ਤੇ, ਤੇ ਕਲੀਆਂ ਵੀ ਜਾ ਰਹੀਆਂ ਨੇ ਉੱਪਰ ਨੂੰ। ਲਓ ਜੀ, ਹਾਂਜੀ, ਅਸੀਂ ਵਧੀਆ ਭੈਣੇ, ਤੁਸੀਂ ਦੱਸੋ ਕਿਵੇਂ ਹੋ? ਲਓ ਜੀ, ਨੈਕਸਟ ਸੂਟ ਫਰੋਜ਼ੀ ਕਲਰ ਦਾ ਸੀਗਾ। ਉਸ ਤੋਂ ਵੀਰੇ ਦੁਪੱਟੇ ਨਾ ਕੱਢ, ਠੀਕ ਆ? ਫਿਰ ਦੁਪੱਟੇ ਰੁਲ ਜਾਂਦੇ ਨੇ।
ਉਹ ਨਿਕਲ ਗਿਆ ਸੀ।
ਆਪਣੇ ਕੋਲ ਟਾਈਮ ਹੈਗਾ, ਆਪਾਂ ਲਾਈਵ ਕਰ ਰਹੇ ਹਾਂ, ਆਰਾਮ ਨਾਲ ਭੈਣਾਂ ਸਾਰੀਆਂ ਸੂਟ ਦੇਖ ਰਹੀਆਂ ਨੇ, ਠੀਕ ਆ? ਸ਼ੇਅਰ ਕਰ ਦਿਓ ਜੀ ਤਾਂ ਜੋ ਵੱਧ ਤੋਂ ਵੱਧ ਭੈਣਾਂ ਸਾਡੇ ਨਾਲ ਜੁੜ ਸਕਣ। ਇਹ ਵੀ ਪਲਾਜ਼ੋ ਸੂਟ, ਬਹੁਤ ਸੋਹਣਾ ਕਲਰ। ਆ ਲਓ ਜੀ, ਵੱਡੇ ਵੱਡੇ ਫਲਾਵਰ ਦਾ ਸੂਟ ਜੇ ਕਿਸੇ ਨੇ ਪਾਉਣਾ ਹੋਵੇ ਤਾਂ ਤੁਸੀਂ ਪਾ ਸਕਦੇ ਹੋ। ਕੋਟਾ ਡੋਰੀਆ ਦਾ ਦੁਪੱਟਾ, ਟਾਈ ਐਂਡ ਡਾਈ। ਕਾਹਲੀ ਨਾ ਕਰ ਰਹੇ ਵੀ, ਸੂਟ ਦਿਖਾ ਦੇ ਆਰਾਮ ਨਾਲ। ਛੇ ਸੌ ਪੰਜਾਹ ਰੁਪਏ ਪ੍ਰਾਈਸ ਰਹੂਗਾ ਜੀ ਇਹਦਾ। ਪ੍ਰਾਈਸ ਪੁੱਛ ਰਹੀਆਂ ਨੇ ਭੈਣਾਂ, ਛੇ ਸੌ ਪੰਜਾਹ ਰੁਪਏ ਪ੍ਰਾਈਸ ਰਹੂਗਾ ਇਹਦਾ। ਇਹ ਸੂਟ ਦਿਖਾ ਕੇ ਭੈਣੇ ਮੈਰਿਜ ਵਾਲੇ ਵੀ ਗਰਲਿਸ਼ ਲੁੱਕ ਦੇ ਆਪਾਂ ਤੁਹਾਨੂੰ ਸੂਟ ਥੋੜ੍ਹੇ ਜਿਹੇ ਦਿਖਾਵਾਂਗੇ। ਆ ਲਓ ਜੀ, ਇਹ ਵੀ ਬਿਲਕੁਲ ਵੱਖਰਾ ਡਿਜ਼ਾਈਨ ਆ, ਬਹੁਤ ਸੋਹਣਾ ਘੇਰੇ ਦਾ ਜਿਹੜਾ ਕਲੀਆਂ ਪੈਨਲ ਬਣੇ ਹੋਏ ਨੇ। ਦੁਪੱਟਾ ਇਹਦਾ ਉਹ ਸੀਗਾ, ਆਲ ਓਵਰ ਦੇ ਵਿੱਚ ਰਹੂਗਾ ਇਹ ਵਾਲਾ ਸੂਟ। ਦੁਪੱਟਾ ਇਹਦੇ ਨਾਲ ਪਲੇਨ ਆਊਗਾ। ਕਾਟਨ ਦਾ ਜੀ ਇਹ, ਕਾਟਨ ਦੀ ਸ਼ਰਟ, ਬਾਟਮ ਕਾਟਨ ਦੇ ਵਿੱਚ ਆਊਗੀ, ਮਸਲੀਨ ਦੇ ਵਿੱਚ ਦੁਪੱਟਾ ਆਊਗਾ ਜੀ। ਰਾਜੇ ਰਾਣੀ ਵਾਲਾ ਆ ਗਿਆ ਜੀ, ਸੁਪਰ ਹਿੱਟ ਡਿਜ਼ਾਈਨ ਜਿਹੜਾ ਜਾ ਰਿਹਾ ਰਾਜੇ ਰਾਣੀ ਵਾਲਾ, ਬਹੁਤ ਸੋਹਣਾ। ਤੇ ਇਹਦੇ ਵਿੱਚ ਸਾਡੇ ਕੋਲ ਕਾਫੀ ਜ਼ਿਆਦਾ ਸੂਟ ਨੇਗੇ, ਕਿਉਂਕਿ ਜੇ ਆਪਾਂ ਸਾਰੇ ਸੂਟ ਖੋਲ੍ਹ ਕੇ ਦਿਖਾਉਣ ਲੱਗੇ ਤਾਂ ਥੋੜ੍ਹਾ ਜਿਹਾ ਔਖਾ ਹੋ ਜਾਊਗਾ। ਚੈੱਕ ਕਰ ਲਓ, ਇੱਧਰ ਦਿਖਾ ਦੇ ਰਿੰਪੀ ਇਹਨਾਂ ਨੂੰ ਆਈ ਬੰਦ ਸੂਟ, ਕਿਉਂਕਿ ਕਾਫੀ ਜ਼ਿਆਦਾ ਆਪਾਂ ਇਹ ਮਾਲ ਜਿਹੜਾ ਲਿਆ ਗਾ ਕਾਟਨ ਦੇ ਵਿੱਚ। ਚੈੱਕ ਕਰੀ ਚੱਲਿਓ, ਕਾਟਨ ਦਾ ਫੈਬਰਿਕ ਰਹੂਗਾ ਜੀ, ਮਸਲੀਨ ਦੇ ਇਹਦੇ ਨਾਲ ਟਾਈ ਐਂਡ ਡਾਈ ਦੁਪੱਟੇ ਨੇ, ਕਿਸੇ ਨਾਲ ਪਲੇਨ ਵੀ ਆ ਸਕਦਾ। ਇਹਦੇ ਵਿੱਚ ਇੱਕ ਨਾਲ ਦੇ ਸੇਮ ਸੇਮ ਵੀ ਮਿਲ ਜਾਣਗੇ ਤਕਰੀਬਨ ਸਾਰਿਆਂ 'ਚ ਹੀ ਸੂਟ। ਸ਼ੇਅਰ ਕਰ ਦਿਓ ਆਪਣੇ ਚੱਲਦੇ ਲਾਈਵ ਨੂੰ ਤਾਂ ਜੋ ਹੋਰ ਭੈਣਾਂ ਵੀ ਜੁੜ ਜਾਣ, ਤਾਂ ਸਾਰੀਆਂ ਇਹ ਸੂਟ ਦੇਖ ਲੈਣ। ਜੇਕਰ ਕਿਸੇ ਦੇ ਵਿਆਹ ਦਾ ਪ੍ਰੋਗਰਾਮ ਆ, ਤੁਸੀਂ ਸਿੰਥੈਟਿਕ ਸੂਟ ਨਹੀਂ ਦੇਣਾ ਚਾਹੁੰਦੇ, ਕਿਉਂਕਿ ਸੂਟ ਘੱਟ ਦਾ ਹੁੰਦਾ, ਫਿਰ ਅਗਲੇ ਨੂੰ ਲੋਨ ਵੀ ਲਾਉਣੀ ਪੈਂਦੀ ਹੈ। ਇਹ 'ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਕਿਉਂਕਿ ਗਰਮੀ ਵਾਲੇ ਸੂਟਾਂ ਦੀ ਜ਼ਿਆਦਾਤਰ ਲੰਬਾ ਸਮਾਂ ਆਪਾਂ ਨੂੰ ਜ਼ਰੂਰਤ ਹੁੰਦੀ ਆ। ਇਹ ਵਾਲਾ ਸੂਟ ਪੱਚੀ ਸੌ ਦਾ, ਬਹੁਤ ਸੋਹਣਾ ਸੂਟ ਹੈ, ਘੈਂਟ।
ਆਹ ਵਾਲਾ ਡਿਜ਼ਾਈਨ ਵੀ ਸੋਹਣਾ। ਲਓ ਜੀ, ਸੂਟ ਹੀ ਸੂਟ ਕਰ ਦਿੱਤੇ ਆ। ਕਾਟਨ ਦੇ ਸੂਟ ਨੇ, ਦੇਣ ਲੈਣ ਲਈ ਬਹੁਤ ਵਧੀਆ ਨੇ, ਅਗਲਾ ਪਾ ਕੇ ਹੰਢਾਊਗਾ ਜੀ। ਜਿਹੜੀਆਂ ਭੈਣਾਂ ਦੇ ਵਿਆਹ ਦੇ ਪ੍ਰੋਗਰਾਮ ਨੇ, ਹਜੇ ਉਹਨਾਂ ਨੇ ਸੂਟ ਨਹੀਂ ਖਰੀਦੇ, ਉਹ ਇਹ ਸੂਟ ਖਰੀਦ ਸਕਦੀਆਂ। ਲਓ ਜੀ ਰਿੰਪੀ, ਥੋੜ੍ਹੇ ਜਿਹੇ ਸੂਟ ਭੈਣਾਂ ਦੀ ਡਿਮਾਂਡ ਆ ਵੀ ਸਾਨੂੰ ਪਾਰਟੀ ਵੇਅਰ ਵੀ ਦਿਖਾ ਦਿਓ ਗਰਲਿਸ਼ ਲੁੱਕ ਦੇ।
ਹੋਵੇ ਆਖਰੀ ਦਾ
ਹਾਂ, ਸੂਟ ਦਿਖਾ ਦਿਓ ਮੈਡਮ ਜੀ। ਬਸ ਜੀ, ਇੰਨਾ ਗੁੱਸਾ ਨਾ ਕਰੋ ਜੀ, ਚੱਕ ਚੱਕ ਨਾ ਸਾਰਾ ਸਮਾਨ ਸਿੱਟੋ ਜੀ।
ਉਹ ਮੈਂ ਜਗ੍ਹਾ ਕੀਤੀ ਇੱਧਰ ਆ ਕੇ, ਇੱਧਰ ਖੋਲ ਲੂੰਗੀ ਸੂਟ ਮੈਂ।
ਅੱਛਾ ਜੀ,
ਸਾਡੀ ਮੈਡਮ ਸੁਪਾਰੀ ਦੇਖ ਲਈ ਬਾਅਦ ਲੱਗਦੀ ਆ ਦਸ ਮਿੰਟ ਲੱਗ ਜਾ ਆਪਾਂ ਨੂੰ।
ਮੇਰਾ ਸੂਟ ਤਾਂ ਚੱਲ
ਨਾ ਯਾਰ ਤਾਂ ਲੜਾਈ।
ਲੈ ਦੱਸ ਕਿਹੜੇ ਖੋਲਾਂ?
ਇਧਰ ਖੋਲ ਦੇ ਹੌਲੇ ਹੌਲੇ ਜੀ। ਆਹ ਖੋਲ ਦੋ,
ਆ ਵੀ ਸੋਹਣਾ ਨਿਊ ਡਿਜ਼ਾਈਨ।
ਇਹ ਵੀ ਖੋਲ ਦੋ ਭੈਣੇ। ਲਓ ਜੀ, ਤੁਹਾਨੂੰ ਪਾਰਟੀ ਵੇਅਰ ਸੂਟ ਜਿਹੜੇ ਦਿਖਾਉਣ ਲੱਗੇ ਆਂਗੇ। ਆਹ ਰਾਇਲ ਬਲੂ ਵੀ ਖੋਲ ਦੇ। ਬਾਹਲੇ ਤਾਂ ਨਹੀਂ ਖੋਲਦੇ, ਥੋੜ੍ਹੇ ਜਿਹੇ ਖੋਲਾਂਗੇ। ਬਣੇ ਰਹੋ ਲਾਈਵ ਦੇ ਵਿੱਚ ਸਾਡੇ ਨਾਲ ਤੁਸੀਂ ਵੀ।
ਮੈਂ ਆਹ ਸੂਟ ਵੀ ਨਹੀਂ ਪਾਇਆ ਨਾ ਕਦੇ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਡਬਲ ਸ਼ੇਡ ਬਣਿਆ ਹੋਇਆ, ਔਰਗੰਜੇ ਦਾ ਸਟੱਫ ਰਹੂਗਾ ਇਹਦਾ, ਔਰਗੰਜਾ ਫੈਬਰਿਕ ਰਹੂਗਾ, ਪਿਓਰ ਦੀ ਰਹੂਗੀ ਬਾਟਮ, ਵਰਕ ਦੇ ਵਿੱਚ ਬਾਟਮ ਆਊਗੀ, ਬਨਾਰਸੀ ਸਿਲਕ ਦਾ ਦੁਪੱਟਾ ਆਊਗਾ। ਸਕਰੀਨਸ਼ਾਟ ਲੈ ਲਓ ਭੈਣੇ, ਪ੍ਰਾਈਸ ਤੁਹਾਨੂੰ WhatsApp ਤੇ ਆਪਾਂ ਦੱਸ ਦਾਂਗੇ, ਕੋਈ ਗੱਲ ਨਹੀਂ। ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਨੰਬਰ ਹੈ ਅਠਾਨਵੇਂ ਇੱਕ ਸੌ ਅਠੱਤਰ ਦੋ ਸੌ ਚੁਹੱਤਰ ਤੇ ਤੁਸੀਂ ਸਾਨੂੰ ਭੇਜਣਾ। ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਦੋ ਸੌ ਚੁਹੱਤਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ, ਸਾਰੇ ਸੂਟਾਂ ਦੇ ਮਿਲ ਜਾਣਗੇ। ਇਹ ਵਾਲਾ ਸੂਟ ਵੀ ਸੋਹਣਾ ਹੈ, ਔਰਗੰਜੇ ਦਾ ਸਟੱਫ ਹੈ ਤੇ ਦੁਪੱਟਾ ਵੀ ਵਰਕ ਦੇ ਵਿੱਚ ਜਾਊਗਾ। ਨੈਕਸਟ ਪੀਸ ਵੀ ਬਹੁਤ ਸੋਹਣਾ, ਇਹ ਕਾਟਨ ਤੇ ਵੀ ਵਿਕਿਆ ਸੀ ਆਪਣਾ, ਡਿਜ਼ਾਈਨ ਸੋਹਣਾ ਸੀਗਾ। ਲਓ ਜੀ, ਕਾਟਨ ਤੇ ਵੀ ਸੇਲ ਹੋਇਆ ਸੀ ਇਹ ਵਾਲਾ। ਬਹੁਤ ਪਿਆਰਾ ਡਿਜ਼ਾਈਨ ਹੈ ਘੇਰੇ ਦਾ, ਘੇਰੇ ਦਾ ਡਿਜ਼ਾਈਨ ਹੈ, ਔਰੇਂਜ ਸ਼ੇਡ ਹੈ ਇਹਦਾ, ਲਾਈਟ ਜਾਂ ਔਰੇਂਜ ਸ਼ੇਡ ਹੈ। ਔਰਗੰਜੇ ਦਾ ਦੁਪੱਟਾ ਹੈ ਇਹਦੇ ਨਾਲ ਡਬਲ ਸ਼ੇਡ। ਰਿੰਪੀ, ਲੈ ਕੇ ਦਿਖਾਈ ਮਾੜਾ ਦੁਪੱਟਾ, ਖੜੀ ਹੋ ਕੇ ਸੂਟ ਦਿਖਾ। ਬਹੁਤ ਸੋਹਣਾ ਸੂਟ ਹੈ ਜੀ ਇਹ, ਸੁਪਰ ਹਿੱਟ ਡਿਜ਼ਾਈਨ ਹੈ।
ਦੇਖੋ, ਬਹੁਤ ਸੋਹਣਾ ਦੁਪੱਟਾ ਹੈਗਾ ਇਹ। ਸੂਟ ਵੀ ਬਹੁਤ ਸੋਹਣਾ ਬਣਦਾ ਇਹ। ਵਾਲਾ ਸੂਟ ਦਿਖਾ ਦਿਓ, ਰਾਇਲ ਬਲੂ ਸੂਟ, ਬਹੁਤ ਹੀ ਪਿਆਰਾ ਰਾਇਲ ਬਲੂ ਸੂਟ
ਆਹ ਕਰੀਮ ਆ, ਆਹ ਕਰੀਮ ਨਾ ਕੱਢ ਕੇ ਪਾ ਪਾ
ਤੇ ਦੁਪੱਟਾ ਵੀ ਬਹੁਤ ਸੋਹਣਾ ਇਹਦੇ ਨਾਲ,
ਠੀਕ ਹੈ ਰੰਗ ਵੀ ਹੈ।
ਵਰਕ ਦੇ ਵਿੱਚ ਦੁਪੱਟਾ।
ਮੇਰੇ ਕੋਲ ਹੈਗਾ ਕਰੀਮ ਤੋਂ ਦੇਖਣਾ ਫਿਰ ਸੂਟ ਹੈ ਕਰਾ ਲਈ ਲੈ।
ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ ਮਹਿਰੂਨ ਕਲਰ ਦਾ ਸੂਟ।
ਹਜ਼ੂਰ ਹਮਾ ਹੋਈ ਦੇਖੋ।
ਬਾਟਮ ਵਰਕ ਹੈ ਜੀ, ਘੇਰਾ ਵਰਕ ਹੈ, ਬਹੁਤ ਸੋਹਣਾ। ਨੈਕ ਤੇ ਵੀ ਵਰਕ ਹੈ, ਪਿਓਰ ਦਾ ਦੁਪੱਟਾ।
ਆਇਆ ਵਾ।
ਨੈਕ ਲਾਈਨ ਦਿਖਾਈ ਇਹਦੀ, ਚੈੱਕ ਕਰਵਾਈ। ਬਹੁਤ ਹੀ ਪਿਆਰਾ ਦੇਖੋ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ। ਲਓ ਜੀ, ਵੈਸੇ ਤਾਂ ਕਾਫੀ ਤਰ੍ਹਾਂ ਦੇ ਸੂਟ ਜਿਹੜੇ ਆਪਣੇ ਕੋਲੇ ਹਾਜ਼ਰ ਨੇਗੇ, ਹੁਣ ਸਾਰੇ ਸੂਟ ਤਾਂ ਨਹੀਂ ਖੋਲ ਕੇ ਦਿਖਾਏ ਜਾਣੇ। ਲਓ ਜੀ, ਇਹ ਵੀ ਸੋਹਣਾ ਗਾ ਡਿਜ਼ਾਈਨ, ਡਿਜ਼ਾਈਨ ਆਪਣੇ ਕੋਲੇ ਇਹ ਵੀ ਸੋਹਣਾ ਗਾ, ਚੈੱਕ ਕਰ ਲਓ। ਕਾਫੀ ਤਰ੍ਹਾਂ ਦਾ ਗਰਲਿਸ਼ ਜਿਹੜਾ ਸੂਟ ਨੇ ਆਪਣੇ ਕੋਲੇ ਹਾਜ਼ਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਵਿਆਹ ਸ਼ਾਦੀਆਂ ਵਾਲੇ, ਘੱਟ ਰੇਟ ਵਾਲੇ, ਵੱਧ ਰੇਟ ਵਾਲੇ ਸਾਰੇ ਸੂਟ ਨੇਗੇ। ਇੱਕ ਸੂਟ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੀ ਹਾਂ, ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਹੈਗਾ। ਰਿੰਪੀ, ਆਹ ਵਾਲਾ ਸੂਟ ਦਿਖਾਈ। ਬਿਲਕੁਲ ਹੈਵੀ, ਜਿਨ੍ਹਾਂ ਨੇ ਰਾਇਲ ਲੁੱਕ ਦਾ ਸੂਟ ਲੈਣਾ ਹੋਵੇ, ਜਿਹੜੀਆਂ ਭੈਣਾਂ ਨੇ। ਪ੍ਰਾਈਸ ਤੁਸੀਂ ਭੈਣਾਂ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਭੇਜ ਦਿਓ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਦੋ ਸੌ ਛਿਹੱਤਰ ਤੇ। ਜਿਹੜੀਆਂ ਭੈਣਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਫੋਲੋ ਨਹੀਂ ਕਰਿਆ, ਉਹ ਵੀ ਫੋਲੋ। ਲਓ ਜੀ, ਜੇਕਰ ਕਿਸੇ ਨੇ ਵਰੀਆਂ ਬਣਾਉਣੀਆਂ ਹੋਣ, ਬਹੁਤ ਸੋਹਣੀਆਂ ਵਰੀਆਂ ਆਪਣੇ ਕੋਲੇ ਹਾਜ਼ਰ ਨੇ। ਦੁਪੱਟਾ ਬਹੁਤ ਪਿਆਰਾ ਜਿਹਨਾਂ ਬਣਿਆ ਹੋਇਆ, ਔਰਗੰਜਾ ਤੇ ਦੁਪੱਟਾ ਰਹੂਗਾ।
ਬਹੁਤ ਹੀ ਸੋਹਣਾ ਜਿਹੜਾ ਦਬਕੇ ਦਾ ਕੰਮ ਹੋਇਆ ਹੋਇਆ ਸੂਟ ਤੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਪਸ਼ਮੀਨੇ ਦੇ ਵਿੱਚ ਡਬਲ ਟੋਨ ਪਸ਼ਮੀਨੇ ਦੇ ਵਿੱਚ ਆਪਣੇ ਕੋਲੇ ਕਲਰ ਨੇ ਜਿਹੜੇ ਕਾਫੀ ਉਹ ਹਾਜ਼ਰ ਨੇਗੇ, ਚੈੱਕ ਕਰ ਲਓ। ਡਬਲ ਟੋਨ ਪਸ਼ਮੀਨੇ ਦੇ ਕਲਰ ਤੇ ਉੱਪਰ ਆਪਣੇ ਕੋਲੇ ਐਸਕੇ ਦਾ ਪਸ਼ਮੀਨਾ ਵੀ ਹੈ, ਚੈੱਕ ਕਰ ਸਕਦੇ ਹੋ ਐਸਕੇ ਦਾ ਪਸ਼ਮੀਨਾ, ਕਟਰਾਈ ਵਗੈਰਾ ਸਾਰੀ ਆਈ ਹੋਈ ਹੈ। ਇਕੱਲੇ ਇਕੱਲੇ ਸੂਟਾਂ ਦੀ ਆਪਾਂ ਵੀਡੀਓ ਪਾਵਾਂਗੇ ਟਾਈਮ ਕੱਢ ਕੇ ਤੁਹਾਡੇ ਲਈ, ਕਿਉਂਕਿ ਹੁਣ ਫਿਰ ਇੱਕ ਚੀਜ਼ ਦੇ ਵਿੱਚ ਆਪਾਂ ਨੂੰ ਸਾਰਾ ਕੁਝ ਦਿਖਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਵੱਖਰੀ ਵੀਡੀਓ ਆਪਾਂ ਬਣਾਵਾਂਗੇ। ਜੇਕਰ ਕਿਸੇ ਨੇ ਪਾਰਟੀ ਵੀਅਰ ਕੁੜਤੇ ਪਜਾਮੇ ਲੈਣੇ ਹੋਣ ਤਾਂ ਨਾਲ ਹੀ ਆਪਾਂ ਕੁੜਤੇ ਪਜਾਮਿਆਂ ਦਾ ਕੰਮ ਵੀ ਤੁਹਾਡਾ ਇੱਥੋਂ ਲੇਡੀਜ਼ ਸੂਟਾਂ ਦੇ ਨਾਲ ਨਿਬੇੜ ਕੇ ਤੋਰਾਂਗੇ। ਕੁੜਤੇ ਪਜਾਮੇ ਨਵੇਂ ਬਹੁਤ ਹੀ ਸੋਹਣੇ ਜਿਹੜੇ ਆਏ ਹੋਏ ਨੇਗੇ। ਲਓ ਜੀ, ਫਿਰ ਲਾਈਵ ਨੂੰ ਆਪਾਂ ਐਂਡ ਕਰ ਦਈਏ। ਨੈਕਸਟ ਲਾਈਵ ਤੁਹਾਡੇ ਲਈ ਜਲਦ ਹੀ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।